ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਗੁਰਪ੍ਰੀਤ ਸਿੰਘ ਖਾਲਸਾ। ਹਾਂਜੀ ਸਿੰਘ ਸਾਹਿਬ ਜੀ, ਮੈਂ ਦੁਬਈ ਦੇ ਵਿੱਚ ਆ, UAE ਦੇ ਵਿੱਚ। ਇਹ ਬੱਚਾ ਕਾਫੀ ਟਾਈਮ ਤੋਂ ਨਾ 2-3 ਮਹੀਨਿਆਂ ਤੋਂ ਸੜਕ ਤੇ ਹੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਇਹ ਕਿਸੇ ਕੰਪਨੀ 'ਚ ਸੀ ਤੇ ਕੰਪਨੀ ਦੇ ਜਿਹੜੇ ਕੈਂਪ ਬੌਸ ਸੀ ਨਾ, ਉਹਨਾਂ ਦੇ ਨਾਲ ਕੋਈ ਨਿੱਜੀ ਕੋਈ ਗੱਲਬਾਤ ਹੋਈ ਛੋਟੀ ਮੋਟੀ। ਉਹਨਾਂ ਨੇ ਕੰਪਨੀ ਦੇ ਵਿੱਚੋਂ ਪਤਾ ਨਹੀਂ ਕਿੱਦਾਂ ਇਲਾਜ ਲੂਜ ਕਰਾ ਕੇ ਇਹਦੀ ਲੱਤ ਪਹਿਲਾਂ ਟੁੱਟੀ, ਉਹਨਾਂ ਨੂੰ ਪਤਾ ਕਿੱਦਾਂ ਟੁੱਟੀ ਹੈ ਕੰਪਨੀ ਕੈਂਪ ਦੇ ਵਿੱਚ। ਠੀਕ ਹੈ ਜੀ, ਗਰੀਬ ਬੰਦਾ ਹੈ ਇਹ, ਬਿਲਕੁਲ ਭੋਲਾ ਵਿਚਾਰਾ, ਇਹਨੂੰ ਕੁਛ ਵੀ ਨਹੀਂ ਪਤਾ। ਤੇ ਉਹਨਾਂ ਨੇ ਇਹਦੇ ਨਾਲ ਫਰਾਡ ਕੀਤਾ, ਇਹਨੂੰ ਖੱਲੀ ਬੱਲੀ ਕਰਾ ਕੇ ਬਾਹਰ ਛੱਡਤਾ। ਇਹ ਸੰਤ ਸੀਚੇਵਾਲ ਜੀ ਦੇ ਇਲਾਕੇ ਦਾ ਹੈ, ਖਾਨਪੁਰ ਢੱਡੇ ਤੋਂ ਆ। ਯੂਟਿਊਬਰ ਤੋਂ ਇੱਕ ਵੀਡੀਓ ਪਵਾਈ ਸੀ ਉਹਨਾਂ ਨੇ, ਠੀਕ ਹੈ ਜੀ, ਮਿਲ ਕੇ ਸਾਰੀ ਪੰਚਾਇਤ ਨੇ, ਨਗਰ ਨੇ। ਯੂਟਿਊਬਰ ਤੇ 13 ਲੱਖ ਫੋਲੋਵਰ ਸੀਗਾ, ਜਿਹਦੇ ਚ ਕੈਨੇਡਾ, ਅਮਰੀਕਾ, ਮਲੇਸ਼ੀਆ ਤੋਂ ਬੜੇ ਕਮੈਂਟ ਆ ਰਹੇ ਸੀਗੇ ਵੀ ਕਹਿੰਦੇ ਸੀ, ਕੋਈ ਕਹਿੰਦੇ ਸਾਨੂੰ ਦੱਸੋ ਬੱਚਾ ਕਿੱਥੇ ਆ, ਅਸੀਂ ਭੇਜਾਂਗੇ। ਕੋਈ ਕਹਿੰਦਾ ਸੀ ਮੈਨੂੰ ਦੱਸੋ ਮੈਂ ਟਿਕਟ ਕਰਵਾ ਕੇ ਦਊਂ, ਕੋਈ ਕਹਿੰਦਾ ਮੈਂ ਇਲਾਜ ਕਰਵਾਊਂਗਾ। ਤੇ ਬਟ ਬਾਬਾ ਜੀ ਬੇਨਤੀ ਇੱਦਾਂ ਵੀ ਇਹ ਤੁਹਾਡੇ ਸਿੰਘ ਨੇ ਦੁਬਈ ਦੇ ਵਿੱਚ ਬੱਚਾ ਜਦੋਂ ਲੱਭਿਆ, ਲੱਭਣ ਤੋਂ ਬਾਅਦ ਮੈਂ ਯੂਟਿਊਬਰ ਨੂੰ ਦੱਸਿਆ ਵੀ ਬੱਚਾ ਮੈਨੂੰ ਲੱਭ ਚੁੱਕਿਆ, ਮੈਂ ਲੱਭ ਲਿਆ। ਅੱਜ 10 ਦਿਨ ਹੋ ਗਏ ਆ ਵੀਰ ਜੀ, ਮੈਂ ਬੱਚੇ ਨੂੰ ਮੈਨੇਜ ਕਰ ਰਿਹਾ, ਮੈਨੂੰ ਪਤਾ ਮੈਂ ਕਿਹੜੇ ਹਾਲਾਤਾਂ 'ਚ ਗੁਜ਼ਰ ਰਿਹਾ। ਠੀਕ ਆ, ਮੈਂ ਨਾਈਟ ਡਿਊਟੀ ਕਰਕੇ ਬੱਚੇ ਦੀ ਸਾਂਭ ਕਰਨ ਦਿਆਂ ਸੇਵਾ। ਮੈਂ ਵੀ ਇੱਕ ਗਰੀਬ ਪਰਿਵਾਰ 'ਚੋਂ ਆ, ਮੇਰੀਆਂ ਛੋਟੀਆਂ ਛੋਟੀਆਂ ਬੱਚੀਆਂ, ਮੈਂ ਕਿਰਤ ਕਰਕੇ ਸੇਵਾ ਕਰਦਾ ਵਾਂ। 1.5 ਸਾਲ ਤੋਂ ਸੇਵਾ ਨਿਭਾ ਰਿਹਾ ਇੱਥੇ। ਪਹਿਲਾਂ ਵੀ ਬੱਚਾ ਮੈਂ ਕੱਢ ਚੁੱਕਿਆ ਇੱਕ ਲੱਤਾਂ ਟੁੱਟੀਆਂ ਤੋਂ, ਕਿਉਂਕਿ ਇੱਥੇ ਜਿਹੜੇ ਵੀ ਵੱਡੇ ਵੱਡੇ ਵਿਦਿਆਨੀ ਬਣਦੇ ਆ ਨਾ, ਵੀ ਸੇਵਾ ਕਰਦੇ ਆ। ਬਾਬਾ ਜੀ ਕੋਈ ਹੱਥ ਨਹੀਂ ਫੜ ਰਿਹਾ ਬੱਚੇ ਤੋਂ, ਠੀਕ ਹੈ, ਸਾਰੇ ਇਗਨੋਰ ਕਰ ਰਹੇ ਆ। ਦੂਜੀ ਗੱਲ ਇਹ ਆ, ਇਹਨਾਂ ਦੇ ਪਿੰਡ ਦੇ ਕਾਫੀ ਇੱਥੇ ਟਰਾਲੇ ਟਰੂਲੇ ਚੱਲਦੇ, ਟਰਾਂਸਪੋਰਟਾਂ ਵਾ। ਦੋ ਤਿੰਨ ਭਰਾਵਾਂ ਨੇ ਵਿਚਾਰਿਆਂ ਨੇ ਮੈਨੂੰ 500 ਦਰਾਮ ਜਿਹੜਾ ਖਰਚਾ ਦਿੱਤਾ, ਬੈੱਡ ਰੈਂਟ ਤੇ ਆਉਣ ਜਾਣ ਦਾ। ਠੀਕ ਹੈ ਜੀ। ਤੇ ਵਾਹਿਗੁਰੂ ਬਾਕੀ ਪ੍ਰੋਪਰਲੀ ਕਹਾਣੀ ਤੁਹਾਨੂੰ ਸਾਰੀ ਦੱਸ ਦਿੰਦਾ ਮੈਂ। ਵਾਹਿਗੁਰੂ ਬਾਕੀ ਵੀਰ ਨੂੰ ਮੈਂ ਰੱਖਿਆ ਹੋਇਆ ਵਾ, ਚਲੋ ਮਹਾਰਾਜ ਜਿੰਨੀ ਕੁ ਆਪਾਂ ਨੂੰ ਸਮੱਤ ਬਖਸ਼ੀ ਆ, ਮਹਾਰਾਜ ਨੇ ਜਿੰਨਾ ਕੁ ਆਪਣੇ ਵਾਸਤੇ ਸੇਵਾ ਲਾਈ ਆ, ਤੇ ਸੇਵਾ ਸਿੰਘਾਂ ਤੋਂ ਲੈਂਦੇ ਹੀ ਰਹਿੰਦੇ ਆ ਸੱਚੇ ਪਾਤਸ਼ਾਹ ਵਾਹਿਗੁਰੂ, ਕਿਉਂਕਿ ਕੰਮ ਹੀ ਸਿੰਘਾਂ ਦਾ ਸੇਵਾ ਦਾ ਹੈ। ਪਿਆਰਿਓ, ਕੋਈ ਬੰਦਾ ਇੱਥੇ ਅੱਜ ਨਾਲ ਨਹੀਂ ਖੜ ਰਿਹਾ, ਕੋਈ ਵੀ ਇਨਸਾਨੀਅਤ ਤੌਰ ਤੇ, ਖੁਦ ਇਹਨਾਂ ਦੇ ਪਿੰਡ ਦੇ, ਕਿਉਂਕਿ ਜਿਹੜੇ ਕਮੈਂਟਾਂ 'ਚ ਵੱਡੇ ਵੱਡੇ ਵਿਦਵਾਨੀ ਬਣਦੇ ਸੀ ਨਾ, ਕੋਈ ਕਹਿੰਦਾ ਮੈਂ ਟਿਕਟ ਕਰਾ ਦੂੰ ਤੇ ਕੋਈ ਕਹਿੰਦਾ ਸੀ ਮੈਂ ਇੱਦਾਂ ਕਰਾ ਦੂੰ। ਬਾਬਾ ਜੀ ਉਹ ਕਮੈਂਟਾਂ 'ਚ ਵਿਊ ਲੈਣ ਦੇ ਚੱਕਰ 'ਚ ਹੀ ਇੱਦਾਂ ਕਹਿ ਦਿੰਦੇ ਆ। ਹੁਣ ਬੱਚਾ ਜਿੱਦਣ ਦਾ ਲੱਭਿਆ ਤੁਹਾਡੇ ਬੱਚੇ ਨੇ, ਦਾਸ ਗੁਰਪ੍ਰੀਤ ਸਿੰਘ ਨੇ, ਅੱਜ 10 ਦਿਨ ਹੋ ਗਏ ਆ, ਕਿਸੇ ਨੇ ਹਾਲ ਵੀ ਨਹੀਂ ਪੁੱਛਿਆ। ਦੁਬਾਰਾ ਵੀਡੀਓ ਵੀ ਰਿਵਰਸ ਕਰਵਾਤੀ ਆ ਵੀ ਬੱਚਾ ਲੱਭ ਚੁੱਕਿਆ ਹੈ। ਇੱਕ ਇਨਸਾਨੀਅਤ ਤੌਰ ਤੇ ਵਾਹਿਗੁਰੂ ਬੇਨਤੀ ਆ, ਇੱਕ ਬੱਚੇ ਦੀ ਜਾਨ ਬਚ ਸਕਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਗੁਰਪ੍ਰੀਤ ਸਿੰਘ ਖਾਲਸਾ, ਸਾਧ ਸੰਗਤ ਜੀ, UAE Guru Ramdas group ਰੰਗਰੇਟੇ। ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੀ ਹੈ, ਤੁਹਾਡਾ ਬੱਚਾ 1.5 ਸਾਲ ਤੋਂ ਸੇਵਾ ਨਿਭਾ ਰਿਹਾ ਹੈ ਦੁਬਈ ਦੇ ਵਿੱਚ।
ਸੇਵਾ ਉਹਨਾਂ ਵੀਰਾਂ ਦੀ ਨਿਭਾ ਰਿਹਾ ਵਾ ਜਿਹੜੇ ਭਰਾ ਇਸ ਤਰ੍ਹਾਂ ਫ੍ਰੈਕਚਰ ਹੋ ਜਾਂਦੇ ਆ, ਕੰਪਨੀਆਂ ਉਹਨਾਂ ਦੀ ਦੇਖਭਾਲ ਨਹੀਂ ਕਰਦੀਆਂ, ਤੇ ਜਾਂ ਕੋਈ ਭੈਣਾਂ ਬਾਹਲੀਆਂ ਮਜਬੂਰ ਆ, ਇੱਥੇ ਬਹੁਤ ਹੀ ਪਰੇਸ਼ਾਨ ਆ, ਉਹਨਾਂ ਦੇ ਲਈ ਖਾਲਸਾ ਤੁਹਾਡਾ ਬੱਚਾ ਸੇਵਾ ਨਿਭਾ ਰਿਹਾ ਏ। ਤੇ ਸਾਧ ਸੰਗਤ ਜੀ, ਇਹ ਬੇਨਤੀ ਬੜੀ ਨਿਮਰਤਾ ਦੇ ਨਾਲ ਕਰਨ ਲੱਗੇ ਆ, ਹਿਰਦੇ ਦੇ ਨਾਲ। ਕੁਝ ਦਿਨ ਪਹਿਲਾਂ ਇਸ ਵੀਰ ਦੀ ਵੀਡੀਓ ਪੂਰੀ UAE ਦੇ ਵਿੱਚ ਔਰ ਕੈਨੇਡਾ, ਅਮਰੀਕਾ, ਮਲੇਸ਼ੀਆ, USA ਤੱਕ ਪਹੁੰਚੀ ਆ, ਕਿਉਂਕਿ ਉਹਨਾਂ ਨੇ ਬਹੁਤ ਵਧੀਆ ਕਮੈਂਟ ਕੀਤੇ ਵੀ ਇਸ ਬੱਚੇ ਨੂੰ ਲੱਭੋ, ਇਸ ਬੱਚੇ ਦਾ ਪਤਾ ਕਰੋ। ਤੇ ਸਾਧ ਸੰਗਤ ਜੀ, ਮੈਂ ਦੱਸਣਾ ਚਾਹੁੰਦਾ ਵਾਂ, ਇਹ ਬੱਚਾ ਬਿਲਕੁਲ ਤੁਹਾਡੇ ਬੱਚੇ ਨੇ, ਗੁਰਪ੍ਰੀਤ ਸਿੰਘ ਖਾਲਸਾ ਜੀ ਨੇ ਲੱਭ ਲਿਆ ਵਾ। ਮੈਂਗੋ ਮਾਰਕੀਟ ਵਾਈਟ ਕੈਂਪ ਦੇ ਕੋਲੋਂ ਇਹ ਰੁੱਖ ਦੇ ਥੱਲੇ ਸੁੱਤਾ ਸੀਗਾ। 3-4 ਮੰਥ ਤੋਂ ਬਾਹਰ ਹੀ ਜ਼ਿੰਦਗੀ ਆਪਣੀ ਬਤੀਤ ਕਰ ਰਿਹਾ ਸੀ। ਅੱਜ ਇਹਨਾਂ ਦੇ ਬਸਤਰ ਸਾਰੇ ਬਦਲ ਦਿੱਤੇ ਆ, ਕਿਉਂਕਿ 3-4 ਮਹੀਨਿਆਂ ਤੋਂ ਇੱਕੋ ਹੀ ਬਸਤਰ ਪਾਇਆ ਹੋਇਆ ਸੀ ਬੱਚੇ ਨੇ। ਤੇ ਸਾਧ ਸੰਗਤ ਜੀ, ਮੈਂ ਬਹੁਤ ਹੀ ਨਿਮਰਤਾ ਦੇ ਨਾਲ ਬੇਨਤੀ ਕਰਦਾ ਮੇਰੇ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਬਜ਼ੁਰਗਾਂ ਨੂੰ, ਜਿਨ੍ਹਾਂ ਜਿਨ੍ਹਾਂ ਇਸ ਵੀਰ ਦੀ ਵੀਡੀਓ ਦੇਖੀ ਸੀ ਤੇ ਉਹਨਾਂ ਨੂੰ ਬੇਨਤੀ ਆ, ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਦਸਵਾਂ ਦਸਵੰਧ ਜ਼ਰੂਰ ਕੱਢਿਓ ਇਸ ਭਰਾ ਵਾਸਤੇ। ਇਸ ਭਰਾ ਦਾ ਜੋ ਪ੍ਰੋਸੈਸ ਆ ਉਹ ਕਾਫੀ ਵੱਡਾ ਹੈ, ਕਿਉਂਕਿ ਲੱਤ ਪੂਰੀ ਡੈਮੇਜ ਆ। ਕੰਪਨੀ ਨੇ ਰਾੜਾਂ ਤਾਂ ਪਵਾ ਦਿੱਤੀਆਂ ਸੀ, ਪਰ ਕੰਪਨੀ ਨੇ ਬਾਹਰ ਕੱਢ ਕੇ ਇਹਦੇ ਤੋਂ ਸਾਈਨ ਕਰਵਾ ਲਏ ਆ। ਇਸ ਭਰਾ ਤੇ ਆ ਕੇਸ, ਪੁਲਿਸ ਕੇਸ ਆ ਤੇ ਓਵਰਸਟੇ ਆ, ਓਵਰਸਟੇ ਵੀ ਕਾਫੀ ਆ ਤੇ ਪੁਲਿਸ ਕੇਸ ਆ ਜਿਹੜਾ ਉਹ ਵੀ ਮਤਲਬ ਇੰਨਾ ਕੁ ਮੁਸ਼ਕਲ ਆ, ਇਹਨਾਂ ਨੂੰ ਐਡਮਿਟ ਕਰਾਉਣਾ ਪੈਣਾ, NOC ਲੈਣੀ ਪੈਣੀ ਆ। ਉਸ ਤੋਂ ਬਾਅਦ ਵੀ ਕਾਫੀ ਖਰਚੇ ਦੀ ਗੱਲ ਆ, 5-6 ਹਜ਼ਾਰ ਦਰਾਮ ਦੀ, ਕਿਉਂਕਿ ਰਾੜਾਂ ਕਢਾਉਣੀਆਂ, ਲੱਤ ਵੀਰ ਦੀ ਡੈਮੇਜ ਆ। ਸਾਧ ਸੰਗਤ ਜੀ, ਮੈਂ ਬੇਨਤੀ ਕਰੂੰਗਾ, ਜੇ ਕੋਈ ਮੇਰਾ ਭਰਾ ਦੁਬਈ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਜੌਬ ਕਰ ਰਿਹਾ, ਕੋਈ ਮੇਰਾ ਭਰਾ ਸੇਵਾ ਕਰਨੀ ਚਾਹੁੰਦਾ ਵਾ, ਉਹ ਖੁਦ ਆ ਕੇ ਆਪਦੇ ਹੱਥੀਂ ਇਸ ਭਰਾ ਦੀ ਸੇਵਾ ਕਰ ਸਕਦਾ ਵਾ, ਨਹੀਂ ਤੇ ਆਪਣਾ ਬੱਚਾ ਸਮਝ ਕੇ ਦਾਸ ਨੂੰ, ਗੁਰਪ੍ਰੀਤ ਸਿੰਘ ਖਾਲਸਾ ਜੀ ਨੂੰ ਵਿਸ਼ਵਾਸ ਤੇ ਮਾਣ ਦੇ ਨਾਲ ਜਿਹੜੀ ਵੀ ਸੇਵਾ ਭੇਜੋਗੇ, ਇਸ ਬੱਚੇ ਨੂੰ ਪਰਿਵਾਰ ਤੱਕ ਪ੍ਰੋਵਾਈਡ ਕਰਵਾਈ ਜਾਊਗੀ। ਇਸ ਦੀਆਂ ਤਿੰਨ ਧੀਆਂ ਵਾ ਇਸ ਬੱਚੇ ਦੀਆਂ, ਇਹ 2 ਸਾਲਾਂ ਦੀ ਆ, ਇੱਕ 3 ਸਾਲਾਂ ਦੀ ਆ, ਇੱਕ ਕਿੰਨੇ ਸਾਲ ਦੀ ਆ ਬਾਬੇ?
5 ਸਾਲ।
5 ਸਾਲਾਂ ਦੀ। ਤੇ ਉਸ ਬੇਟੀਆਂ ਵਾਸਤੇ ਵੀ ਆਪਾਂ ਜ਼ਰੂਰ ਉਪਰਾਲਾ ਕਰਨਾ ਵਾ ਸਾਧ ਸੰਗਤ ਜੀ। ਤੇ ਇਸ ਬੱਚੇ ਦੀ ਜਿੰਨਾ ਤੱਕ ਲਾਈਫ ਸੈੱਟ ਨਹੀਂ ਹੁੰਦੀ, ਗਰੀਬ ਪਰਿਵਾਰ ਆ ਔਰ ਸੰਤ ਸੀਚੇਵਾਲ ਜੀ ਦੇ ਨਗਰ ਦੇ ਲਾਗੇ ਦਾ ਵੀਰ। ਸੰਤ ਸੀਚੇਵਾਲ ਜੀ ਵੀ ਬਹੁਤ ਉਪਰਾਲਾ ਕਰ ਰਹੇ ਆ। ਜੋ ਵੀ ਸ਼ਰਧਾ ਨੂੰ ਅਨੁਸਾਰ ਸੇਵਾ ਹੋਣੀ, ਉਹਨਾਂ ਨੇ ਜ਼ਰੂਰ ਭੇਟਾ ਕਰਨੀ ਆ। ਤੇ ਵਾਹਿਗੁਰੂ, ਸਰਪੰਚ, ਪਿੰਡ ਦੀ ਪੰਚਾਇਤ ਇਸ ਵੀਰ ਨਾਲ ਸਹਿਮਤ ਆ। ਤੇ ਮੇਰੀ ਬੇਨਤੀ ਆ, ਸਾਧ ਸੰਗਤ ਜੀ, ਆਜੋ ਰਲ ਮਿਲ ਕੇ ਹੱਲਾ ਮਾਰੀਏ ਤੇ ਇਸ ਵੀਰ ਨੂੰ ਆਪਾਂ ਪਰਿਵਾਰ ਦੇ ਵਿੱਚ ਪਹੁੰਚਾਈਏ। ਤੇ ਤੁਹਾਡਾ ਦਾਸ ਗੁਰਪ੍ਰੀਤ ਸਿੰਘ ਖਾਲਸਾ ਇਸ ਸੇਵਾ ਦੇ ਵਿੱਚ ਹਾਜ਼ਰ ਨਾਜ਼ਰ ਆ। ਤੇ ਮੈਂ ਬਿਲਕੁਲ ਇਸ ਵੀਰ ਦੀ ਸੇਵਾ ਦਿਲੋਂ ਨਿਮਰਤਾ ਦੇ ਨਾਲ ਮੈਂ ਨਿਭਾ ਰਿਹਾ, ਕਿਉਂਕਿ ਮੇਰੀਆਂ ਵੀ ਛੋਟੀਆਂ ਛੋਟੀਆਂ ਦੋ ਬੇਟੀਆਂ ਵਾ, ਸੁਖਮਨਜੀਤ ਕੌਰ ਔਰ ਸਤਕਾਰ ਕੌਰ। ਮੈਂ ਉਹਨਾਂ ਦੇ ਸਦਕਾ ਅੱਜ ਇੱਥੇ ਸੇਵਾ ਨਿਭਾ ਰਿਹਾ ਵਾਂ। ਮੈਂ ਘਰੋਂ ਜ਼ਰੂਰ ਗਰੀਬ ਆ, ਦਿਲ ਤੋਂ ਨਹੀਂ ਖਾਲਸਾ ਪੰਥ ਗਰੀਬ। ਮੈਂ ਚੜ੍ਹਦੀ ਕਲਾ ਦੇ ਵਿੱਚ ਮੈਂ ਆਪਣੇ ਭਰਾਵਾਂ ਦੀਆਂ ਔਰ ਭੈਣਾਂ ਦੀਆਂ ਸੇਵਾ ਨਿਭਾ ਰਿਹਾ UAE ਦੇ ਵਿੱਚ। ਸਾਧ ਸੰਗਤ ਜੀ, ਹੱਲਾ ਮਾਰੋ ਤੇ ਦਾਸ ਦਾ ਵੀ ਚੜ੍ਹਦੀ ਕਲਾ ਦੇ ਵਿੱਚ ਉਪਰਾਲਾ ਹੋਵੇ, ਕਿਉਂਕਿ ਮੈਂ ਡਿਊਟੀ ਕਰਦਾ ਕੰਪਨੀ ਦੇ ਵਿੱਚ, ਮੈਂ ਵੀ ਬਹੁਤ ਮਜਬੂਰ ਆ, ਮੈਨੂੰ ਕੰਪਨੀ ਜਲੀਲ ਕਰਦੀ ਆ। ਮੈਂ ਨਾਈਟ ਡਿਊਟੀ ਕਰਵਾਈ ਹੋਈ ਆ ਤੇ ਸੰਗਤਾਂ ਦੀ ਕਿਰਪਾ ਨਾਲ ਹੀ ਮੈਂ ਬਾਹਰ ਆਉਣਾ ਵਾਂ। ਮੈਂ ਚਾਹੁੰਦਾ ਵਾਂ ਮੈਂ ਓਪਨ ਹੋ ਜਾਵਾਂ, ਮੈਂ ਆਜ਼ਾਦ ਵੀਜ਼ੇ 'ਚ ਹੋ ਜਾਵਾਂ ਤੇ ਮੈਂ ਇਹੋ ਜਿਹੇ ਭਰਾਵਾਂ ਦੀ ਖੁਦ ਆਪਦੇ ਹੱਥੀਂ ਸੇਵਾ ਕਰਾਂ, ਮੈਂ ਇੰਡੀਆ ਲੈ ਕੇ ਜਾਵਾਂ, ਘਰੇ ਛੱਡ ਕੇ ਇਲਾਜ ਕਰਾ ਕੇ ਮੈਂ ਵਾਪਸ ਆਵਾਂ। ਸਾਧ ਸੰਗਤ ਜੀ, ਇਹ ਤੁਹਾਡੇ ਤੇ ਡਿਪੈਂਡ ਆ, ਸਾਧ ਸੰਗਤ ਨੇ ਹੀ ਉਪਰਾਲਾ ਕਰਨਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।